ਬਰਨਾਲਾ ਸ਼ਹਿਰ ਦੇ ਸਦਰ ਬਾਜ਼ਾਰ ਦੇ ਦੇਖੋ ਹਾਲਾਤ, ਹਰ ਜਗ੍ਹਾ ਫੈਲੀ ਗੰਦਗੀ ਹੀ ਗੰਦਗੀ। ਅੱਜ ਰਾਹਗੀਰਾਂ ਤੋਂ ਲੈ ਕੇ ਦੁਕਾਨਦਾਰਾਂ ਅਤੇ ਹਰ ਪਾਸੇ ਲੋਕਾਂ ਨੂੰ ਕਰਨਾ ਪਿਆ ਗੰਦਗੀ ਦਾ ਸਾਹਮਣਾ। ਦੋਸਤੋ, ਬਰਨਾਲਾ ਦੇ ਵਿੱਚ ਵੱਡੀ ਗੱਲ ਤਾਂ ਇਹ ਹੈ ਕਿ ਟ੍ਰਿਪਲ ਇੰਜਨ ਸਰਕਾਰ ਹੈ। ਟ੍ਰਿਪਲ ਇੰਜਨ ਤੋਂ ਭਾਵ ਕਿ ਬਰਨਾਲਾ ਦੇ ਵਿੱਚ ਐਮਐਲਏ ਵੀ ਹੈ, ਬੇਸ਼ੱਕ ਉਹਨਾਂ ਦੀ ਸਰਕਾਰ ਨਹੀਂ ਹੈਗੀ। ਬਰਨਾਲਾ ਦੇ ਵਿੱਚ ਮੈਂਬਰ ਪਾਰਲੀਮੈਂਟ ਵੀ ਹੈ, ਜਿਨ੍ਹਾਂ ਦੀ ਸੱਤਾ ਦੇ ਵਿੱਚ ਸਰਕਾਰ ਹੈ। ਇਸ ਤੋਂ ਇਲਾਵਾ ਜਿੱਥੇ ਆਪਣੇ ਕੋਲ ਲੋਕ ਸਭਾ ਦੇ ਮੈਂਬਰ ਪਾਰਲੀਮੈਂਟ ਨੇ ਤੇ ਹੁਣ ਆਪਣੇ ਕੋਲ ਰਾਜ ਸਭਾ ਦੇ ਮੈਂਬਰ ਪਾਰਲੀਮੈਂਟ ਵੀ ਆ ਚੁੱਕੇ ਨੇ। ਤਾਂ ਦੋਸਤੋ, ਦੋ ਐਮਪੀ ਤੇ ਇੱਕ ਐਮਐਲਏ ਬਰਨਾਲਾ ਦੇ ਵਿੱਚ ਹੈ, ਪਰ ਇਸ ਦੇ ਬਾਵਜੂਦ ਵੀ ਬਰਨਾਲਾ ਦੇ ਹਾਲਾਤ ਬਦ ਤੋਂ ਬਦਤਰ ਬਣਦੇ ਜਾ ਰਹੇ ਨੇ। ਇਹ ਤਸਵੀਰਾਂ ਸਦਰ ਬਾਜ਼ਾਰ ਬਰਨਾਲਾ ਦੀਆਂ ਨੇ, ਜਿਹਨੂੰ ਸ਼ਹਿਰ ਦਾ ਪੌਸ਼ ਏਰੀਆ ਅਤੇ ਸ਼ਹਿਰ ਦਾ ਹਾਰਟ ਕਿਹਾ ਜਾਂਦਾ ਹੈ, ਸ਼ਹਿਰ ਦਾ ਦਿਲ ਕਿਹਾ ਜਾਂਦਾ, ਸ਼ਹਿਰ ਦਾ ਕੇਂਦਰਿਤ ਬਿੰਦੂ ਕਿਹਾ ਜਾਂਦਾ ਹੈ। ਪਰ ਇਸ ਦੇ ਵਿੱਚ ਹਾਲਾਤ ਦੇਖੋ ਗੰਦਗੀ ਦੇ ਕਿਵੇਂ ਅੱਜ ਐਤਵਾਰ ਨੂੰ ਗੰਦਗੀ ਦੇ ਵੱਡੇ ਵੱਡੇ ਢੇਰ ਲੱਗੇ ਹੋਏ ਸੀ, ਰਾਹਗੀਰਾਂ ਨੂੰ ਗੰਦਗੀ ਦਾ ਸਾਹਮਣਾ ਕਰਨਾ ਪਿਆ। ਜਿਸ ਸਦਰ ਬਾਜ਼ਾਰ ਦੇ ਵਿੱਚ ਨਗਰ ਨਿਗਮ ਦੇ ਢੋਲ ਵਜਾਏ ਗਏ, ਉਸ ਸਦਰ ਬਾਜ਼ਾਰ ਦੇ ਹਾਲਾਤ ਦੇਖ ਲਓ। ਸਾਨੂੰ ਸ਼ਹਿਰ ਦੇ ਚੌਂਕਾਂ ਦੀ ਜਾਂ ਸ਼ਹਿਰ ਦੇ ਸੁੰਦਰੀਕਰਨ ਦੀ ਲੋੜ ਨਹੀਂ, ਸਭ ਤੋਂ ਪਹਿਲਾਂ ਸਾਨੂੰ ਸ਼ਹਿਰ ਦੀ ਸਫਾਈ ਦੀ ਲੋੜ ਹੈ। ਨਗਰ ਕੌਂਸਲ ਹੀ ਰਹਿਣ ਦਿਓ, ਪਰ ਕੰਮ ਵਧੀਆ ਹੋਣੇ ਚਾਹੀਦੇ ਨੇ। ਇਹ ਨਾ ਹੋਵੇ ਕਿ ਨਗਰ ਨਿਗਮ ਬਣਨ ਤੋਂ ਬਾਅਦ ਸਾਨੂੰ ਜਿਹੜੇ ਥੋੜ੍ਹੇ ਬਹੁਤ ਕੰਮ ਹੁੰਦੇ ਨੇ, ਅਸੀਂ ਇਹ ਤੋਂ ਵੀ ਰਹਿ ਜਾਈਏ, ਕਿਉਂਕਿ ਨਗਰ ਕੌਂਸਲ ਹੁੰਦੇ ਹੀ ਇਹ ਹਾਲਾਤ ਨੇ, ਜੇਕਰ ਨਗਰ ਨਿਗਮ ਬਣ ਗਈ ਫਿਰ ਕੀ ਹਾਲਾਤ ਹੋਣਗੇ।